ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਬਲਾਕ ਜਲਾਲਾਬਾਦ ਦੀ ਸਮੁੱਚੀ ਟੀਮ ਸ਼ਿਵ ਭਵਨ ਵਿੱਚ ਇਕੱਤਰ ਹੋਈ ਸੀ, ਜੋ ਕਿ 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਆਈ ਹੈ ਕਿਸਾਨ ਜਥੇਬੰਦੀਆਂ ਵੱਲੋਂ। ਉਸ ਦਾ ਸਾਡੇ ਪੰਜਾਬ ਪ੍ਰਧਾਨ ਹਰਜਿੰਦਰ ਸਿੰਘ ਜੀ ਢਿੱਲੋਂ ਵੱਲੋਂ ਸਾਨੂੰ ਆਦੇਸ਼ ਹੋਇਆ ਸੀ ਕਿ ਅਸੀਂ ਵੀ ਆਪਣੇ ਸ਼ਹਿਰ ਦੇ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਦਈਏ। ਸੋ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਜਿੱਥੇ ਸ਼ਹਿਰ ਵਾਸੀਆਂ ਨੂੰ ਕਰਦੇ ਹਾਂ, ਉੱਥੇ ਨਾਲ ਮੈਂ ਅਪੀਲ ਕਰਦੇ ਹਾਂ ਕਿਸਾਨਾਂ ਨੂੰ ਵੀ। ਕਈ ਵਾਰ ਆਮ ਦੇਖਣ ਨੂੰ ਮਿਲਦਾ ਹੈ ਕਿ ਕਈ ਕਿਸਾਨ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਵੱਲੋਂ ਦੋਧੀ ਨੂੰ ਕੰਪੈਲ ਕੀਤਾ ਜਾਂਦਾ ਵੀ ਨਹੀਂ, ਤੂੰ ਦੁੱਧ ਲੈ ਕੇ ਜਾ, ਜਿੱਥੇ ਮਰਜ਼ੀ ਵਰਤ, ਹਨਾ। ਸੋ ਇਹ ਜਿਹੜਾ ਮੁੱਦਾ ਹੈ, ਇਹ ਮੇਨ ਤਾਂ ਜਿਹੜਾ ਕਿਸਾਨੀ ਧੰਦੇ ਦਾ ਮੁੱਦਾ ਹੈ ਔਰ ਸਾਡਾ ਜਿਹੜਾ ਕਿੱਤਾ ਹੈ ਵੀ ਕਿਸਾਨਾਂ ਦੇ ਨਾਲ ਹੀ ਜੁੜਿਆ ਹੋਇਆ ਹੈ। ਤੇ ਜਿੱਥੇ ਅਸੀਂ ਦੋਧੀ ਸਾਥੀ ਸਾਰਾ ਸਮਰਥਨ ਦੇ ਰਹੇ ਹਾਂ ਕਿਸਾਨਾਂ ਨੂੰ, ਉੱਥੇ ਕਿਸਾਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ, ਦੋਧੀ ਦਾ ਸਮਰਥਨ ਦਿਓ। ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦੋਧੀ ਤੇ ਦਬਾਅ ਨਾ ਬਣਾਓ ਦੁੱਧ ਲਿਜਾਣ ਦੇ ਲਈ, ਕਿਉਂਕਿ ਇਹ ਸਾਡੀ ਹੋਂਦ ਦਾ ਮਸਲਾ ਹੈ। ਜੇ ਅੱਜ ਸਾਡਾ ਹੋਂਦ ਨਹੀਂ ਖਤਮ ਹੋ ਗਈ ਤੇ ਕੱਲ੍ਹ ਨੂੰ ਅਸੀਂ ਬੁਨਿਆਦ ਤੇ ਆਵਦੀ ਬਿਲਡਿੰਗ ਕਿੱਥੋਂ ਤਿਆਰ ਕਰਾਂਗੇ? ਸੋ ਦੁਬਾਰਾ ਫਿਰ ਤੁਹਾਡੇ ਚੈਨਲ ਰਾਹੀਂ ਇਹੀ ਸਭ ਨੂੰ ਅਪੀਲ ਕਰਦੇ ਹਾਂ, ਸ਼ਹਿਰ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ, ਪਰਸੋਂ ਸੋਮਵਾਰ 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਦੁੱਧ ਧੰਦੇ ਦੀ ਮੁਕੰਮਲ ਹੜਤਾਲ ਰਹੇਗੀ ਔਰ ਜਿੱਥੇ ਵੀ ਕਿਸਾਨ ਜਥੇਬੰਦੀਆਂ ਨੂੰ ਸਾਡੇ ਸਮਰਥਨ ਦੀ ਲੋੜ ਹੋਏਗੀ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਔਰ ਨਾਲ ਹੀ ਅਪੀਲ ਕਰਦੇ ਹਾਂ ਮੈਂ, ਜੋ ਮੇਰੇ ਸੱਜਣ ਹੀ ਨੇ ਸਾਡੇ ਜੋ ਪਰ ਸਾਡੇ ਯੂਨੀਅਨ ਦਾ ਹਿੱਸਾ ਨਹੀਂ ਹੈਗੇ, ਜਿਹੜੇ ਛੋਟੀਆਂ-ਛੋਟੀਆਂ ਕੈਨੀਆਂ ਲੈ ਕੇ ਪਿੰਡਾਂ 'ਚੋਂ ਸ਼ਹਿਰਾਂ 'ਚ ਦੁੱਧ ਸਪਲਾਈ ਕਰਨ ਆਉਂਦੇ ਨੇ, ਉਹਨਾਂ ਨੂੰ ਵੀ ਤੁਹਾਡੇ ਵੀਡੀਓ ਦੇ ਰਾਹੀਂ, ਚੈਨਲ ਦੇ ਰਾਹੀਂ ਇਹੀ ਅਪੀਲ ਕਰਦਾ ਕਿ ਪਰਸੋਂ 30 ਤਰੀਕ ਨੂੰ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁੱਧ ਦੀ ਸਪਲਾਈ ਨਾ ਕੀਤੀ ਜਾਵੇ। ਜੇਕਰ ਕੋਈ ਸਾਡਾ ਦੋਧੀ ਵੀਰ ਜਾਂ ਡਰੰਮੀ ਵਾਲਾ ਵੀਰ ਜਾਂ ਕਿਸੇ ਵੀ ਤਰ੍ਹਾਂ ਦਾ ਦੁੱਧ ਧੰਦੇ ਨਾਲ ਸੰਬੰਧ ਰੱਖਣ ਵਾਲਾ ਵਿਅਕਤੀ ਸ਼ਹਿਰ ਦੇ ਵਿੱਚ ਦੁੱਧ ਦੀ ਸਪਲਾਈ ਕਰਦਾ, ਆਪਦੇ ਨੁਕਸਾਨ ਦਾ ਜ਼ਿੰਮੇਵਾਰ ਉਹ ਖੁਦ ਹੋਏਗਾ, ਚਾਹੇ ਉਹ ਨੁਕਸਾਨ ਕਿਸੇ ਵੱਲੋਂ ਵੀ ਕਿਉਂ ਨਾ ਕੀਤਾ ਜਾਵੇ। ਯੂਨੀਅਨ ਉਸ ਦਾ ਸਾਥ ਨਹੀਂ ਦੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਵੀ 25 ਕਿਲੋ ਦੁੱਧ ਲੈ ਕੇ ਆਂਦਾ ਡਰੰਮੀ ਵਾਲਾ, ਉਹ ਆਵਦੇ ਲਿਆਉਣ ਦਾ ਖੁਦ ਜ਼ਿੰਮੇਵਾਰ ਹੋਏਗਾ, ਯੂਨੀਅਨ ਦਾ ਸਾਥ ਨਹੀਂ ਦੇਗੀ।
ਜੇਕਰ ਕਿਸੇ ਨੂੰ ਜਿਵੇਂ ਕੋਈ ਵਿਆਹ ਸ਼ਾਦੀ ਜੇ ਕਿਸੇ ਦਾ, ਤੇ ਉਹ ਫਿਰ
ਕੋਈ ਐਮਰਜੈਂਸੀ ਪਵੇ, ਉਹ ਗੱਲ ਉਹ ਕਰ ਸਕਦੇ ਆ, ਬਾਕੀ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਬਲਾਕ ਜਲਾਲਾਬਾਦ ਦੀ ਸਮੁੱਚੀ ਟੀਮ ਸ਼ਿਵ ਭਵਨ ਵਿੱਚ ਇਕੱਤਰ ਹੋਈ ਸੀ, ਜੋ ਕਿ 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਆਈ ਹੈ ਕਿਸਾਨ ਜਥੇਬੰਦੀਆਂ ਵੱਲੋਂ। ਉਸ ਦਾ ਸਾਡੇ ਪੰਜਾਬ ਪ੍ਰਧਾਨ ਹਰਜਿੰਦਰ ਸਿੰਘ ਜੀ ਢਿੱਲੋਂ ਵੱਲੋਂ ਸਾਨੂੰ ਆਦੇਸ਼ ਹੋਇਆ ਸੀ ਕਿ ਅਸੀਂ ਵੀ ਆਪਣੇ ਸ਼ਹਿਰ ਦੇ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਦਈਏ। ਸੋ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਜਿੱਥੇ ਸ਼ਹਿਰ ਵਾਸੀਆਂ ਨੂੰ ਕਰਦੇ ਹਾਂ, ਉੱਥੇ ਨਾਲ ਮੈਂ ਅਪੀਲ ਕਰਦੇ ਹਾਂ ਕਿਸਾਨਾਂ ਨੂੰ ਵੀ। ਕਈ ਵਾਰ ਆਮ ਦੇਖਣ ਨੂੰ ਮਿਲਦਾ ਹੈ ਕਿ ਕਈ ਕਿਸਾਨ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਵੱਲੋਂ ਦੋਧੀ ਨੂੰ ਕੰਪੈਲ ਕੀਤਾ ਜਾਂਦਾ ਵੀ ਨਹੀਂ, ਤੂੰ ਦੁੱਧ ਲੈ ਕੇ ਜਾ, ਜਿੱਥੇ ਮਰਜ਼ੀ ਵਰਤ, ਹਨਾ। ਸੋ ਇਹ ਜਿਹੜਾ ਮੁੱਦਾ ਹੈ, ਇਹ ਮੇਨ ਤਾਂ ਜਿਹੜਾ ਕਿਸਾਨੀ ਧੰਦੇ ਦਾ ਮੁੱਦਾ ਹੈ ਔਰ ਸਾਡਾ ਜਿਹੜਾ ਕਿੱਤਾ ਹੈ ਵੀ ਕਿਸਾਨਾਂ ਦੇ ਨਾਲ ਹੀ ਜੁੜਿਆ ਹੋਇਆ ਹੈ। ਤੇ ਜਿੱਥੇ ਅਸੀਂ ਦੋਧੀ ਸਾਥੀ ਸਾਰਾ ਸਮਰਥਨ ਦੇ ਰਹੇ ਹਾਂ ਕਿਸਾਨਾਂ ਨੂੰ, ਉੱਥੇ ਕਿਸਾਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ, ਦੋਧੀ ਦਾ ਸਮਰਥਨ ਦਿਓ। ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦੋਧੀ ਤੇ ਦਬਾਅ ਨਾ ਬਣਾਓ ਦੁੱਧ ਲਿਜਾਣ ਦੇ ਲਈ, ਕਿਉਂਕਿ ਇਹ ਸਾਡੀ ਹੋਂਦ ਦਾ ਮਸਲਾ ਹੈ। ਜੇ ਅੱਜ ਸਾਡਾ ਹੋਂਦ ਨਹੀਂ ਖਤਮ ਹੋ ਗਈ ਤੇ ਕੱਲ੍ਹ ਨੂੰ ਅਸੀਂ ਬੁਨਿਆਦ ਤੇ ਆਵਦੀ ਬਿਲਡਿੰਗ ਕਿੱਥੋਂ ਤਿਆਰ ਕਰਾਂਗੇ? ਸੋ ਦੁਬਾਰਾ ਫਿਰ ਤੁਹਾਡੇ ਚੈਨਲ ਰਾਹੀਂ ਇਹੀ ਸਭ ਨੂੰ ਅਪੀਲ ਕਰਦੇ ਹਾਂ, ਸ਼ਹਿਰ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ, ਪਰਸੋਂ ਸੋਮਵਾਰ 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਦੁੱਧ ਧੰਦੇ ਦੀ ਮੁਕੰਮਲ ਹੜਤਾਲ ਰਹੇਗੀ ਔਰ ਜਿੱਥੇ ਵੀ ਕਿਸਾਨ ਜਥੇਬੰਦੀਆਂ ਨੂੰ ਸਾਡੇ ਸਮਰਥਨ ਦੀ ਲੋੜ ਹੋਏਗੀ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਔਰ ਨਾਲ ਹੀ ਅਪੀਲ ਕਰਦੇ ਹਾਂ ਮੈਂ, ਜੋ ਮੇਰੇ ਸੱਜਣ ਹੀ ਨੇ ਸਾਡੇ ਜੋ ਪਰ ਸਾਡੇ ਯੂਨੀਅਨ ਦਾ ਹਿੱਸਾ ਨਹੀਂ ਹੈਗੇ, ਜਿਹੜੇ ਛੋਟੀਆਂ-ਛੋਟੀਆਂ ਕੈਨੀਆਂ ਲੈ ਕੇ ਪਿੰਡਾਂ 'ਚੋਂ ਸ਼ਹਿਰਾਂ 'ਚ ਦੁੱਧ ਸਪਲਾਈ ਕਰਨ ਆਉਂਦੇ ਨੇ, ਉਹਨਾਂ ਨੂੰ ਵੀ ਤੁਹਾਡੇ ਵੀਡੀਓ ਦੇ ਰਾਹੀਂ, ਚੈਨਲ ਦੇ ਰਾਹੀਂ ਇਹੀ ਅਪੀਲ ਕਰਦਾ ਕਿ ਪਰਸੋਂ 30 ਤਰੀਕ ਨੂੰ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁੱਧ ਦੀ ਸਪਲਾਈ ਨਾ ਕੀਤੀ ਜਾਵੇ। ਜੇਕਰ ਕੋਈ ਸਾਡਾ ਦੋਧੀ ਵੀਰ ਜਾਂ ਡਰੰਮੀ ਵਾਲਾ ਵੀਰ ਜਾਂ ਕਿਸੇ ਵੀ ਤਰ੍ਹਾਂ ਦਾ ਦੁੱਧ ਧੰਦੇ ਨਾਲ ਸੰਬੰਧ ਰੱਖਣ ਵਾਲਾ ਵਿਅਕਤੀ ਸ਼ਹਿਰ ਦੇ ਵਿੱਚ ਦੁੱਧ ਦੀ ਸਪਲਾਈ ਕਰਦਾ, ਆਪਦੇ ਨੁਕਸਾਨ ਦਾ ਜ਼ਿੰਮੇਵਾਰ ਉਹ ਖੁਦ ਹੋਏਗਾ, ਚਾਹੇ ਉਹ ਨੁਕਸਾਨ ਕਿਸੇ ਵੱਲੋਂ ਵੀ ਕਿਉਂ ਨਾ ਕੀਤਾ ਜਾਵੇ। ਯੂਨੀਅਨ ਉਸ ਦਾ ਸਾਥ ਨਹੀਂ ਦੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਵੀ 25 ਕਿਲੋ ਦੁੱਧ ਲੈ ਕੇ ਆਂਦਾ ਡਰੰਮੀ ਵਾਲਾ, ਉਹ ਆਵਦੇ ਲਿਆਂਦਾ ਖੁਦ ਜ਼ਿੰਮੇਵਾਰ ਹੋਏਗਾ, ਯੂਨੀਅਨ ਦਾ ਸਾਥ ਨਹੀਂ ਦੇਗੀ।
ਜੇਕਰ ਕਿਸੇ ਨੂੰ ਜਿਵੇਂ ਕੋਈ ਵਿਆਹ ਸ਼ਾਦੀ ਜੇ ਕਿਸੇ ਦਾ, ਤੇ ਉਹ ਫਿਰ?
ਕੋਈ ਐਮਰਜੈਂਸੀ ਪਏ, ਉਹ ਗੱਲ ਉਹ ਕਰ ਸਕਦੇ ਆ, ਬਾਕੀ ਕੋਈ।